ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਆਪਾਂ ਤੁਹਾਨੂੰ ਸਾਧ ਸੰਗਤ ਜੀ ਦਰਸ਼ਨ ਕਰਵਾਈਏ Gurdwara Shri Dukh nivaaran Sahib Ludhiana, ਜੋ ਕਿ ਘੰਟਾ ਘਰ ਰੇਲਵੇ ਸਟੇਸ਼ਨ ਤੋਂ ਵਿਸ਼ਵਕਰਮਾ ਚੌਂਕ ਵੱਲ ਜਾਂਦੇ ਹੋਏ ਜਗਰਾਉਂ ਪੁਲ 'ਤੇ ਸਥਿਤ ਹੈ। ਇਸ ਗੁਰਦੁਆਰਾ ਸਾਹਿਬ ਦੀ ਬਹੁਤ ਜ਼ਿਆਦਾ ਮਾਨਤਾ ਹੈ ਕਿ ਜੋ ਵੀ ਇੱਥੇ ਆ ਕੇ ਦਰਸ਼ਨ ਕਰਦਾ ਹੈ, ਉਸ ਦੇ ਸਾਰੇ ਦੁੱਖ ਕੱਟੇ ਜਾਂਦੇ ਹਨ। ਗੁਰਦੁਆਰਾ ਸਾਹਿਬ ਦੇ ਬਿਲਕੁਲ ਆਪੋਜ਼ਿਟ ਤੁਸੀਂ ਪੁਲ ਦੇਖ ਸਕਦੇ ਹੋ, ਇਹ ਜਗਰਾਉਂ ਪੁਲ ਹੈ। ਵੀਡੀਓ ਦੇ ਨਾਲ ਬਣੇ ਰਹਿਣਾ ਤੇ ਇੱਥੇ ਆਨੰਦਮਈ ਕੀਰਤਨ ਸੁਣ ਕੇ ਆਤਮਾ ਨੂੰ ਇੱਕ ਅਲੱਗ ਹੀ ਸ਼ਾਂਤੀ ਮਿਲਦੀ ਹੈ। ਪੂਰੀ ਵੀਡੀਓ ਜ਼ਰੂਰ ਦੇਖਣਾ।
ਅੱਲਾ ਪਾਕ ਹੈ, ਸ਼ੱਕ ਦੂਜੇ ਦੂਸਰ ਹੋਈ। ਕਬੀਰ ਕਦਮ ਕਬੀਰਾ, ਉਗਰੇ ਜਾਣੇ ਸੋਈ, ਉਗਰੇ ਜਾਣੇ ਸੋਈ, ਉਗਰੇ ਜਾਣੇ ਸੋਈ। ਮਨ ਕੋ ਦਿਲ ਹਰ ਰੋਜ਼, ਖੋਜ ਦਿਲ ਹਰ ਰੋਜ਼, ਮਨ ਕੋ ਦਿਲ ਹਰ ਰੋਜ਼, ਖੋਜ ਦਿਲ ਹਰ ਰੋਜ਼। ਨਾ ਫਿਰ ਪਰੇਸ਼ਾਨੀ ਮਾਰੀ, ਨਾ ਫਿਰ ਪਰੇਸ਼ਾਨੀ, ਕੋ ਦਿਲ ਹਰ ਰੋਜ਼।
ਇਸ ਜਗ੍ਹਾ ਤੇ ਹਰ ਵੇਲੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਚੱਲਦੇ ਰਹਿੰਦੇ ਹਨ। ਸਾਧ ਸੰਗਤ ਜੀ, ਹੁਣ ਆਪਾਂ ਇੱਥੇ ਥੋੜ੍ਹੀ ਦੇਰ ਬੈਠ ਕੇ ਕੀਰਤਨ ਸਰਵ ਸਰਵਣ ਕਰਾਂਗੇ।
ਮਨ ਮੇ
ਤੁਸੀਂ ਵੀ ਥੋੜ੍ਹੀ ਦੇਰ ਆਪਣੇ ਕੰਮ ਛੱਡ ਕੇ ਕੀਰਤਨ ਸਰਵਣ ਕਰਕੇ ਦੇਖਿਓ, ਤੁਹਾਨੂੰ ਬਹੁਤ ਆਨੰਦ ਆਏਗਾ।
ਕਰੋ ਮਨ ਮੇ, ਕਰੋ ਮਨ ਮੇਰੇ, ਕਰੋ ਮਨ ਪ੍ਰਭ ਜਾਣੋ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ, ਪ੍ਰੀਤ ਕਰੋ ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ। ਹਰ ਵਰਨਾ ਅਰਜਨ ਫਿਰ ਹਰ ਵਰਨਾ, ਐਸੀ ਪ੍ਰੀਤ ਕਰੋ ਮਨ ਮੇਰੇ। ਤਬ ਜਾਣੋ ਮੇਰੇ ਆਠ ਪਹਿਰ, ਪ੍ਰਭ ਜਾਣੋ ਮੇਰੇ, ਐਸੀ ਪ੍ਰੀਤ ਐਸੀ ਪ੍ਰੀਤ ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਐਸੀ ਪ੍ਰੀਤ ਪ੍ਰੀਤ ਕਰੋ ਮਨ ਮੇਰੇ। ਕਹੋ ਨਾਨਕ ਜਾ ਕੇ ਨਿਰਮਲ ਭਾਵ, ਹਰ ਤਾ ਕਾ ਮਨ ਲਾ। ਕਹੋ ਨਾਨਕ ਨਾਨਕ ਕਹੋ ਨਾਨਕ ਜਾ ਕੇ ਨਿਰਮਲ ਭਾਗ, ਹਰ ਚਰਨੀ ਐਸੀ ਪ੍ਰੀਤ ਕਰੋ ਮਨ ਮੇਰੇ, ਕਰੋ ਕਹੋ ਨਾਨਕ ਜਾ ਕੇ ਨਿਰਮਲ ਭਾਗ, ਹਰ ਚਰਨੀ ਤਾਗਾ ਮਨ ਲਾ, ਹਰ
ਤਾਗਾ ਮਨ ਲਾ।
ਐਸੀ ਪ੍ਰੀਤ, ਐਸੀ ਪ੍ਰੀਤ, ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ, ਐਸੀ ਪ੍ਰੀਤ, ਐਸੀ ਪ੍ਰੀਤ ਕਰੋ
ਮਨ ਮੇਰੇ।
ਆਠ ਪਹਿਰ ਪ੍ਰਭ ਜਾਨੋ ਮੇਰੇ,
ਆਠ ਪਹਿਰ ਪ੍ਰਭ ਜਾਣੋ ਮੇਰੇ।
ਆਠ ਪਹਿਰ ਪ੍ਰਭ ਜਾਨੋ ਮੇਰੇ, ਆਠ ਪਹਿਰ
ਪ੍ਰਭ ਜਾਣੋ ਮੇਰੇ।
ਐਸੀ ਪ੍ਰੀਤ, ਐਸੀ ਪ੍ਰੀਤ, ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ, ਐਸੀ ਪ੍ਰੀਤ, ਐਸੀ ਪ੍ਰੀਤ ਕਰੋ
ਮਨ ਮੇਰੇ।
ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸ਼ਾਹ ਪਾਤਸ਼ਾਹ ਨੈਚ ਚੋਰ ਚਤ। ਪੌੜੀ ਵੱਡੋ ਵੱਡਾ ਬਾਪ ਤੇਰਾ ਮਰਤਬਾ, ਰੰਗ ਰੰਗ ਅਨੇਕ ਜਪ ਕਰਤਬਾ, ਜੀਆਂ ਅੰਦਰ ਸੁਖ ਜਾਣਾ, ਸਭ ਕਿਛ ਤੇਰੇ ਵਾਸਤੇ ਤੇਰਾ ਕਰ ਭਲਾ, ਤੇਰੇ ਕਰ ਨੰਦ ਦਰ ਤੁਧ ਕਰ, ਮਾਨ ਮਤਾ ਤੇਰਾ ਆਪਣਾ ਆਪ ਜਰ, ਸਰਬ ਕਲਾ ਭਰਪੂਰ ਦਿਸੈ ਜਗਤ ਕਰਤਾਰ, ਨਾਨਕ ਦਾਸਨ ਦਾ ਤੁਧ ਆਗੈ, ਤੇਰਾ ਜੀ ਮੇਰਾ ਨਾਮ ਸਤ ਹੈ ਸ਼੍ਰੀ ਵਾਹਿਗੁਰੂ।
ਪੌੜੀ ਵੱਡੀ ਵੱਡਾ ਪਾਪ ਤੇਰਾ ਮਰਤਬਾ, ਰੰਗ ਰੰਗ ਅਨੇਕ ਨਾ ਜਾਤ ਕਤਬਾ। ਜੀਆਂ ਅੰਦਰ ਜੀਉ ਸਭ ਕੁ ਜਾਣਦਾ ਸਭ ਤੇਰੇ ਵਾ ਤੇਰਾ ਕਰ ਭਲਾ। ਤੇਰੇ ਕਰ ਆਨੰਦ ਵਧਾਈ ਤੁਝ ਘਰ, ਮਨ ਮੱਤਾ ਤੇਰੇ ਆਪਣਾ ਆਪ ਜਰ।
ਸਰਬ ਕਲਾ ਭਰਪੂਰ ਦਿਸੈ ਜਗਤ ਕਰਤਾਰ, ਨਾਨਕ ਦਾਸ ਦਾ ਤੁਧ ਆਗੇ ਬਿਨਵਤਾ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਗੁਰਦੁਆਰਾ ਸਾਹਿਬ ਤੋਂ ਬਾਹਰ ਆਉਂਦੇ ਹੀ ਇੱਥੇ ਦੇਗ ਦਾ ਪ੍ਰਸ਼ਾਦ ਮਿਲਦਾ ਹੈ ਅਤੇ ਉਸ ਦੇ ਆਪੋਜ਼ਿਟ ਹੀ ਇੱਥੇ ਬਾਉਲੀ ਸਾਹਿਬ ਬਣਿਆ ਹੋਇਆ ਹੈ, ਜਿੱਥੇ ਕਿ ਤੁਸੀਂ ਜਲ ਵਗੈਰਾ ਲੈ ਸਕਦੇ ਹੋ। ਇਹ ਬਹੁਤ ਪੁਰਾਣਾ ਸਥਾਨ ਹੈ। ਸੁਣਨ ਵਿੱਚ ਆਉਂਦਾ ਹੈ ਕਿ ਇੱਥੇ ਇੱਕ ਖੂਹੀ ਹੁੰਦੀ ਸੀ, ਜਿਸ ਦੇ ਜਲ ਨੂੰ ਪੀਣ ਨਾਲ ਅਤੇ ਇਸ਼ਨਾਨ ਕਰਨ ਨਾਲ ਸਭ ਦੁੱਖ ਦਰਦ ਕੱਟੇ ਜਾਂਦੇ ਹਨ ਅਤੇ ਅੱਜ ਵੀ ਲੋਕ ਇੱਥੋਂ ਜਲ ਆਪਣੇ ਘਰਾਂ ਵਾਸਤੇ ਵੀ ਲੈ ਕੇ ਜਾਂਦੇ ਹਨ ਅਤੇ ਗ੍ਰਹਿਣ ਵੀ ਕਰਦੇ ਨੇ।
ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਲੁਧਿਆਣੇ ਦਾ ਸਭ ਤੋਂ ਪ੍ਰਸਿੱਧ ਗੁਰਦੁਆਰਾ ਮੰਨਿਆ ਜਾਂਦਾ ਹੈ ਅਤੇ ਦੂਰੋਂ ਦੂਰੋਂ ਸੰਗਤਾਂ ਇੱਥੇ ਦਰਸ਼ਨ ਕਰਨ ਵੀ ਆਉਂਦੀਆਂ ਹਨ ਅਤੇ ਆਮ ਹਰ ਰੋਜ਼ ਇੱਥੇ ਕੀਰਤਨ ਸਮਾਗਮ ਹੁੰਦੇ ਹਨ ਅਤੇ ਰਾਤ ਦਾ ਦ੍ਰਿਸ਼ ਤਾਂ ਬਹੁਤ ਹੀ ਵਧੀਆ ਹੁੰਦਾ ਹੈ, ਦੇਖਣ ਵਾਲਾ ਹੁੰਦਾ ਹੈ। ਦੂਰੋਂ ਆਈਆਂ ਸੰਗਤਾਂ ਵਾਸਤੇ ਇੱਥੇ ਰੁਕਣ ਦਾ ਅਤੇ ਲੰਗਰ ਪਾਣੀ ਦਾ ਪੂਰਾ ਪ੍ਰਬੰਧ ਕੀਤਾ ਜਾਂਦਾ ਹੈ। ਸੰਗਤ ਜੀ, ਇੱਕ ਵਾਰ ਇਸ ਗੁਰਦੁਆਰਾ ਸਾਹਿਬ ਵਿੱਚ ਜ਼ਰੂਰ ਜਾਓ ਅਤੇ ਦਰਸ਼ਨ ਜ਼ਰੂਰ ਕਰਕੇ ਆਓ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।